ਕਹਿੰਦਾ ਇੱਥੋਂ ਵੱਢੋ, ਜੇ ਰੱਸੀ ਇੱਥੋਂ ਵੱਢਤੀ ਫੇਰ ਨਾ ਸੋਥੋਂ ਜੁੜੇ ਨਾ ਬਾਬੇ ਤੋਂ। ਫੇਰ ਹੋ ਗਈਆਂ ਦੋ। ਇਹਦੀ ਬੋਤਲ ਤਾਂ ਆਉਂਦੀ ਨਹੀਂ। ਬਾਬਾ ਕਹਿੰਦਾ ਚਮਤਕਾਰ ਦਿਖਾਵਾਂ, ਇਹਦੀਆਂ ਕਈ ਬੋਤਲਾਂ ਮੰਗਾਵਾਂ। ਕਹਿੰਦਾ ਬਾਬਾ ਜੀ ਚਮਤਕਾਰ ਦਿਖਾਓ। ਲਓ ਭਰਾਵੋ ਦੇਖੋ ਬਾਬੇ ਨੇ ਚਮਤਕਾਰ ਕਿਵੇਂ ਦਿਖਾਇਆ। ਬਾਬੇ ਦੇ ਹੱਥ ਵਿੱਚ ਇੱਕ ਡੰਡਾ ਸੀ, ਉਹਨੇ ਉੱਤੇ ਡੰਡਾ ਲਾ ਕੇ ਡੰਡਾ ਪਰਾਂ ਚਲਾ ਕੇ ਮਾਰਿਆ, ਮੈਂ ਹੀ ਮਾਰਿਆ। ਐ ਫੜ ਕੇ ਨੋਟ ਨੂੰ ਭਰਾਵੋ ਐ ਕੀਤਾ ਲਾ ਕੇ ਜਾਇਆ ਕਰੋ। ਆਹ ਦੇਖੋ ਇੱਕ ਜੋੜਾ ਇੱਥੇ ਲੁਕੋ ਦੋ, ਇੱਕ ਜੋੜਾ ਗਾਹਾਂ ਜਾ ਕੇ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੱਕ ਫਨੀ ਵੀਡੀਓ ਤੇ ਨਾਲੇ ਜਾਦੂ ਵਾਲੀ ਵੀਡੀਓ। ਪੂਰੀ ਵੀਡੀਓ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਵੀ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਜੇ ਚੈਨਲ ਤੇ ਤੁਸੀਂ ਨਵੇਂ ਆ। ਨਾਲ ਨਾਲ ਤੁਹਾਨੂੰ ਇਹ ਬੰਦਾ ਜਾਦੂ ਵੀ ਵਿਖਾਊਗਾ ਤੇ ਤੁਹਾਨੂੰ ਹਸਾਊਗਾ ਵੀ, ਨਾਲ ਦੀ ਨਾਲ ਜਾਦੂ ਤੁਹਾਨੂੰ ਸਿੱਖਣ ਨੂੰ ਵੀ ਮਿਲੂਗਾ ਵੀ ਜਾਦੂ ਕਿਵੇਂ ਕੀਤਾ ਜਾਂਦਾ ਵਾ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਣੇ ਰਹੋ ਸਾਡੀ ਵੀਡੀਓ ਨਾਲ ਐਂਡ ਤੱਕ। ਹੁਣ ਅਸੀਂ ਵੀਡੀਓ ਪਲੇ ਕਰਨ ਜਾ ਰਹੇ ਹਾਂ।
ਸ਼ੇਰਾ ਫਿਰ ਦੋ ਕਿਵੇਂ ਹੋ ਗਈਆਂ? ਦੋ ਕਿਵੇਂ ਹੋ ਗਈਆਂ? ਨਹੀਂ ਦੋ ਕਿਵੇਂ ਲੱਗਦੀਆਂ? ਉਹਨੇ ਇੱਥੋਂ ਫੜ ਕੇ ਟੋਟਾ ਜਲਦੀ ਦੇ ਨਾਲ ਇੱਥੇ ਧਰ ਕੇ ਇਹਨੂੰ ਐ ਕਰਕੇ ਇੱਥੋਂ ਐ ਫੜ ਕੇ ਸੋਨੂੰ ਕਹਿੰਦਾ ਦੋ। ਇਹ ਭਰਾਵੋ ਐਡਾ ਕੁ ਟੋਟਾ ਹੁੰਦਾਗਾ। ਪਹਿਲੀ ਗੰਢ ਪੋਲੀ ਦੇਣੀ ਆ, ਉੱਤੇ ਗੰਢਾਂ ਕਿੰਨੀਆਂ ਮਰਜ਼ੀ ਕੱਸ ਦਿਓ, ਇੱਥੇ ਭਾਰ ਆਉਣਾ ਸ਼ੁਰੂ ਹੋ ਜੂ। ਇਹ ਗੰਢ ਦਾ ਟੋਟਾ ਨਾ ਦੋਨਾਂ ਪਾਸੇ ਭੱਜਦਾਗਾ, ਭਾਵੇਂ ਦੀ ਇੱਧਰਲੇ ਪਾਸੇ ਕੱਢ ਕੇ ਲੈ ਜਾਓ, ਭਾਵੇਂ ਦੀ ਐਂ ਲੈ ਜਾਓ। ਇਹ ਰੱਸੀ ਅੱਗੇ ਨਾਲੋਂ ਛੋਟੀ ਹੋ ਗਈ। ਇਹਦੀ ਨਿਸ਼ਾਨੀ ਆ। ਹੁਣ ਤੁਸੀਂ ਸਿੱਖ ਲਓ, ਘਰੇ ਕਰਕੇ ਦੇਖੋ। ਲਓ ਵੀ ਇਹਨੂੰ ਬਾਬਾ ਕਹਿੰਦਾ ਤੂੰ ਵੜ ਕੇ ਜੋੜ, ਤੂੰ ਜੋੜੀ। ਉਹ ਤੁਹਾਡੇ ਬਾਰੀ ਐਂ ਦੂਰੀ ਕਰ ਦੂਗਾ ਵੀ ਆਪੀ ਮਗਰੋਂ ਮੱਥਾ ਮਾਰੀ ਜਾਣਗੇ। ਚੱਕ ਲਾ ਬਲੇਡ, ਚੱਕ ਲਾ। ਇਹ ਲਓ ਵੀ ਕਹਿੰਦਾ ਇੱਥੋਂ ਵੱਢੋ, ਜੇ ਰੱਸੀ ਇੱਥੋਂ ਵੱਢਤੀ ਫੇਰ ਨਾ ਸੋਥੋਂ ਜੁੜੇ ਨਾ ਬਾਬੇ ਤੋਂ। ਫੇਰ ਹੋ ਗਈਆਂ ਦੋ। ਉਹ ਕਹਿੰਦਾ ਬੱਚਾ ਕਰਦ ਲੈ ਕੇ ਆ, ਵੀ ਮੈਂ ਕੈਂਚੀ ਲੈ ਕੇ ਆਵਾਂ, ਤੁਹਾਡਾ ਮੂੰਹ ਇੱਧਰ ਹੋ ਗਿਆ, ਉਹਦੇ ਬਾਅਦ ਤੁਹਾਡੀ ਪਿੱਠ ਹੋ ਗਈ। ਤੁਹਾਡੇ ਆਉਣ ਤੋਂ ਪਹਿਲਾਂ ਉਹਨੇ ਇੰਨੀ ਕੰਨੀ ਵਧਾ ਲਈ। ਭਰਾਵੋ ਘਰੇ ਜਾ ਕੇ ਇੰਨੀ ਕੰਨੀ ਵਧਾ ਲਿਓ। ਕੰਨੀ ਵੱਧ ਗਈ, ਉਹਨਾਂ ਦੀ ਨਗਬਲ ਪਾ ਲਓ। ਲੈ ਤੁਸੀਂ ਸਿੱਖ ਗਏ, ਸਿਆਣੇ ਹੋ ਗਏ। ਵਢਾਉਣ ਤੋਂ ਪਹਿਲਾਂ ਇਹ ਜਿਹੜਾ ਜੋੜ ਆ ਇਹ ਚੰਗੀ ਤਰ੍ਹਾਂ ਢੱਕ ਲਓ, ਫੜਨ ਵੇਲੇ ਕਿਸੇ ਨੂੰ ਨਜ਼ਰ ਨਾ ਆਵੇ। ਐ ਫੜੋ, ਇਹ ਤੋਂ ਵੱਢ ਦੋ ਵੀ, ਇੱਧਰਲੇ ਲੜ ਛੱਡੇ ਜਾਂਦੇ ਆ। ਲੈ ਬੋਲੋ ਕਹੇ ਹੋ ਗਈਆਂ? ਇੰਨਾ ਟੋਟਾ ਫਿਰ ਘਟ ਗਿਆ। ਲਓ ਵੀ ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ। ਜਿਹੜਾ ਤੁਸੀਂ ਅੱਜ ਕੰਮ ਕਰਨਾ ਜਾਣ ਸਾਰ ਘਰੇ ਕਰ ਲਿਓ। ਜੇ ਕਹੋਗੇ ਕੱਲ੍ਹ ਨੂੰ ਕਰਾਂਗੇ, ਕੱਲ੍ਹ ਨੂੰ ਤੁਹਾਨੂੰ ਹੋਰ ਕੰਮ ਹੋ ਸਕਦਾ ਗਾ। ਘੌਲ ਨਾ ਕਰਿਆ ਕਰੋ। ਘੌਲ ਕੀ ਚੀਜ਼ ਆ? ਲੈ ਦੇਖੋ ਭਰਾਵੋ, ਮੈਂ ਵੀ ਘੌਲ ਕਰਦਾ ਸੀਗਾ। ਮੈਂ ਤੇ ਮੇਰੇ ਘਰਾਂ ਵਾਲੀ ਇੱਕ ਦਿਨ ਅਸੀਂ ਦੀਵਾ ਬੁਝਾਉਣ ਪਿੱਛੇ ਲੜ ਪਏ। ਮੈਂ ਕਿਹਾ ਦੀਵਾ ਤੂੰ ਬੁਝਾ, ਉਹ ਕਹਿੰਦਾ ਕਰੇ ਤੂੰ ਬੁਝਾ। ਬਸ ਉੱਠਣ ਦੀ ਘੌਲ ਸੀ। ਮੈਂ ਇੱਕ ਦਿਨ ਪੈ ਪੈ ਨੇ ਕਹਿਤਾ, ਮੈਂ ਕਿਹਾ ਦੇਵੀ ਮਾਤਾ ਜੇ ਦੀਵਾ ਬੁਝੇ ਮਾਮਾ ਤੇਰੇ ਕੋਲ ਚੱਲੇ ਆ ਜਾ। ਉਹਦਾ ਕੁਦਰਤ ਭਰਾਵੋ ਦੀਵੇ 'ਚ ਤੇਲ ਘੱਟ ਸੀ, ਦੀਵਾ ਹੀ ਬੁਝ ਗਿਆ।
ਪਰ ਉਹਦੇ ਮਨ 'ਚ ਜੱਚ ਗਈ ਵੀ ਸ਼ਕਤੀ ਆ ਮਾਈ 'ਚ, ਦੀਵਾ ਮਾਈ ਨੇ ਬੁਝਾਤਾ। ਜਿਹਦੇ ਮਾਈ ਸਰਖਾਨੇ ਦਾ ਆ ਗਿਆ ਮੇਲਾ, ਮੈਨੂੰ ਮੇਰੇ ਘਰਾਂ ਨਹੀਂ ਕਰੀ ਜਾਵੇ, ਤੂੰ ਚੱਲ ਜਾ ਨਾ ਸੁੱਖ ਸੁੱਖੀ ਜੀ, ਤੂੰ ਚੱਲ ਜਾ ਨਾ ਸੁੱਖ ਸੁੱਖੀ ਸੀ। ਮੈਂ ਕਿਹਾ ਕਿਵੇਂ? ਮੈਨੂੰ ਕਹਿੰਦੀ ਤੂੰ ਤਾਂ ਐਂ ਕਿਹਾ ਸੀਗਾ ਵੀ ਜੇ ਦੀਵਾ ਬੁੱਝੂ ਮੈਂ ਤੇਰੇ ਚਾਲੇ ਆਊਂ। ਕਹਿੰਦਾ ਜੇ ਜਾ। ਫਿਰ ਮੈਂ ਮੇਰੇ ਘਰ ਨੂੰ ਸਮਝਾਇਆ, ਮੈਂ ਕਿਹਾ ਦੇਖ ਜੇ ਤੂੰ ਕਮਲੀ ਆ, ਦੇਵੀ ਤਾਂ ਨਹੀਂ ਕਮਲੀ। ਮੈਨੂੰ ਕਹਿੰਦੀ ਕਿਉਂ? ਮੈਂ ਕਿਹਾ ਦੇਵੀ ਨੂੰ ਪਤਾ ਵੀ ਜਦੋਂ ਉੱਠ ਕੇ ਦੀਵਾ ਨਹੀਂ ਬੁਝਾ ਸਕਿਆ, ਐਡੀ ਦੂਰ ਕਿਵੇਂ ਆਊ। ਡਰ ਆ ਇਹਦਾ। ਆ ਲੈ ਬਈ ਬਸ ਆ ਮੇਰੇ ਕੋਲੇ ਬੈਗ ਆ, ਇਹਦੇ ਵਿੱਚ ਮੈਂ ਕੁਛ ਨਾ ਕੁਛ ਲੁਕੋ ਕੇ ਲੈ ਕੇ ਆਇਆ। ਜੋਗੀ ਬਾਬੇ ਚਾਰ ਘਰ ਪਿੱਛੇ ਉਤਰ ਜਾਂਦੇ ਆ। ਇਹਦੇ ਵਿੱਚ ਰੀਬਨ ਆ ਬਾਈ, ਰੀਬਨ ਕੱਢ ਲਓ ਸਾਰੇ, ਕੱਢ ਲਓ ਸਾਰੇ ਜਿੰਨੇ ਵੀ ਹੈਗੇ ਆ। ਇਹਨੂੰ ਪੁੱਠਾ ਕਰਕੇ ਦਿਖਾਇਆ ਜਾਂਦਾ ਭਰਾਵੋ, ਖਾਲੀ।
लेकिन ये साला कर क्या रहा है यहाँ पे?
ਇਹਦੇ ਵਿੱਚ ਕੱਲੇ ਕੱਲੇ ਗਿਣ ਕੇ ਪਾ ਦੇ ਹੁਣ ਕਿੰਨੇ ਆ, ਕੱਲੇ ਕੱਲੇ। ਆ ਲਓ ਪ੍ਰਭੂ ਗਿਣੋ ਕਿੰਨੇ ਆ, ਬੋਲੋ। ਤਿੰਨ ਨੇ। ਬਾਬਾ ਕਹਿੰਦਾ ਇੱਥੋਂ ਫੜੋ, ਜਿਹੜੀ ਤੁਹਾਡੇ ਘਰੇ ਫੋਟੋ ਲੱਗੀ ਆ ਉਦੋਂ ਦੀ ਸੱਤ ਗੇੜੇ ਦੇ ਕੇ ਆਓ। ਓਏ ਭਰਾਵੋ ਹੇਰਾ ਫੇਰੀ ਤੁਹਾਨੂੰ ਆ ਬੈਗ ਦੇ ਵਿੱਚ ਕਰਕੇ ਉਹਨੇ ਝੋਲਾ ਫੜਾਤਾ। ਫੋਟੋ ਬੋਲਦੀ ਨਹੀਂ, ਫੋਟੋ ਹਰੇਕ ਦੇ ਘਰੇ ਲੱਗੀ ਆ। ਮੇਰੇ ਦੋ ਵਿਆਹ ਨੇ ਭਰਾਵੋ। ਜਦੋਂ ਮੇਰਾ ਦੂਜਾ ਵਿਆਹ ਸੀ ਨਾ, ਮੇਰੀ ਬੇਬੇ ਮੈਨੂੰ ਕਰੀ ਜਾਵੇ, ਮੁੰਡਿਆ ਭਾਈ ਤੇਰਾ ਦੂਜਾ ਵਿਆਹ ਗਾ, ਤੜਕੇ ਉੱਠ ਕੇ ਹਰਾ ਮੱਥੇ ਲਵਾ ਲਈ ਚੰਗਾ ਹੁੰਦਾ। ਮੈਂ ਕਿਹਾ ਬੇਬੇ ਪੌਂਡੀ ਚ ਨਾ ਪੈ ਜਾ। ਨਹੀਂ ਬੇਬੇ, ਔਰ ਉਹਨਾਂ ਨੇ ਆਪਾਂ ਨੂੰ ਇਕੱਤੀ ਤਰੀਕ ਦੇਤੀ, ਉਹ ਆਪਾਂ ਨੂੰ ਉਡੀਕਣਗੇ। ਤੇ ਮੈਨੂੰ ਐ ਕਿਹਾ ਮੁੰਡਿਓ ਭਾਈ ਗੱਡੀ ਵਧੀਆ ਕਰਾ ਲਿਓ, ਟਾਇਰ ਨਾ ਮਾੜੇ ਹੋਣ, ਕਿਤੇ ਰਾਹ 'ਚ ਖੜ ਜਾਓ। ਆਹ ਸਿੱਖਿਆ ਦੇਣ ਦੀ ਲੋੜ ਸੀ। ਮੇਰੇ ਬਾਪੂ ਨੇ ਭਾਈ ਚਿਰਾਗ ਲਾ ਲਏ ਲਾਲਾਂ ਵਾਲੇ ਪੀਰ ਦੇ, ਉਹ ਅੱਗ ਤੇ ਘਿਓ ਪਾਤਾ ਕਰੇ ਲਾਟ ਆਵੇ, ਫੇਰ ਘਿਓ ਪਾਵੇ, ਫੇਰ ਲਾਟ ਆਵੇ। ਮੈਂ ਖਾਈ ਜਾਵਾਂ ਰੋਟੀ। ਮੇਰਾ ਬਾਪੂ ਮੈਨੂੰ ਕਹੀ ਜਾਵੇ ਵੀਰੇ ਖੁਸ਼ਾ ਲਾਲਾਂ ਵਾਲਾ ਪੀਰ। ਮੈਂ ਕਿਹਾ ਭਣੋਈਏ ਤੇ ਪਾਣੀ ਪਾ ਕੇ ਦੇਖ। ਦਿਨ ਚੜ ਗਿਆ। ਮੈਂ ਕਿਹਾ ਬੇਬੇ ਬੇਬੇ, ਮੈਂ ਕਿਹਾ ਰਾਤ ਮੈਨੂੰ ਪੁਲਿਸ ਦਿਖਾਈ ਦੇਗੀ। ਕਹਿੰਦੀ ਪੁੱਤ ਲਾਲਾਂ ਵਾਲਾ ਸੀ। ਮੈਂ ਕਿਹਾ ਬੇਬੇ ਨਾਲ ਤੇ ਲੇਡੀ ਪੁਲਿਸ ਸੀ, ਲਾਲਾਂ ਵਾਲਾ ਤਾਂ ਵਿਆਹ ਹੀ ਨਹੀਂ ਸੀ। ਹੁਣ ਹੇਰਾ ਫੇਰੀ ਦੇਖੋ ਕਿੱਥੇ ਹੋ ਗਈ। ਇਹਦੇ ਵਿੱਚ ਰੀਬਨ ਕੱਢ ਲਓ, ਕੋਲੇ ਰੱਖ ਲਓ, ਪੁੱਠਾ ਕਰਕੇ ਦਿਖਾਓ, ਖਾਲੀ, ਕੱਲੇ ਕੱਲੇ ਗਿਣ ਕੇ ਫੇਰ ਫੜਾ ਦਿਓ। ਇਹ ਕਹਿੰਦਾ ਜੁੜ ਗਏ। ਹੁਣ ਤੁਸੀਂ ਇਹ ਸਿੱਖੋ ਵੀ ਕਿਵੇਂ ਜੁੜ ਗਏ। ਇਹ ਰੀਬਨ ਭਰਾਵੋ ਜੋਗੀ ਬਾਬਿਆਂ ਕੋਲੇ ਸੰਤੇ ਹੁੰਦੇ ਆ, ਮੇਰੇ ਕੋਲੇ ਵੀ ਸੰਤੇ ਆ। ਇਹ ਕਿਸੇ ਬੰਦੇ ਤੋਂ ਨਹੀਂ ਖੁੱਲਦੇ ਜਿੱਥੋਂ ਤੱਕ ਦੁਨੀਆ ਵਸਦੀ ਆ। ਇਹ ਜਿਹੜੇ ਭਾਈ ਨੇ ਪਹਿਲਾਂ ਰੀਬਨ ਕਹਿਰੇ ਕੱਢ ਕੇ ਤੁਹਾਨੂੰ ਦਿਖਾਈ ਸੀ, ਇਹ ਉਹ ਨਹੀਂ ਹੈਗੇ ਭਰਾਵੋ, ਇਹ ਹੋਰ ਆ, ਉਹਨਾਂ ਵਰਗੇ ਆ, ਉਹ ਇਹਦੇ ਵਿੱਚ ਹੀ ਪਏ ਨੇ।
ਸ਼ੇਰਾ, ਇਹ ਸਾਨੂੰ ਕਿਉਂ ਨਹੀਂ ਦਿੰਦੇ ਭਾਈ? ਸਾਡੀ ਨਿਗਾਹ ਬਣ ਦੇਣਾ ਤੂੰ ਨਾ। ਉਹ ਭਰਾਵੋ, ਜਿੰਨਾ ਸੋਨੂੰ ਦਿੰਦਾ ਉਨੀ ਮੈਨੂੰ ਦਿੰਦਾ, ਕਿਸੇ ਦੀ ਨਿਗਾਹ ਨਹੀਂ ਮੰਨੀ ਜਾਂਦੀ। ਆ ਤਾਰ ਆ ਭਰਾਵੋ, ਤਾਰ ਦੇਖ ਲਓ। ਜੇ ਸੋਨੂੰ ਤਾਰ ਦਿੰਦੀ ਆ, ਤੁਸੀਂ ਹੋਗੇ ਭਰਾਵੋ ਸਿਆਣੇ। ਇਹਦੀ ਸੁੱਚ ਆ, ਜਿਵੇਂ ਲਾਈਟ ਬੰਦ ਕਰ ਦਈਏ, ਇਹ ਸੁੱਚ ਉਹ ਚਲਾਕ ਲੋਕਾਂ ਦੇ ਹੱਥ ਲਈ ਹੁੰਦੀ ਆ ਭਰਾਵੋ। ਐਦਾਂ ਕਰਕੇ ਤੁਹਾਨੂੰ ਦਿੰਦੀ ਨਹੀਂ। ਸੁੱਚ ਮੇਰੇ ਹੱਥ ਲਈ ਦੱਬੀ ਆ। ਸੁੱਚ ਨੂੰ ਹੱਥ ਲਾਣਾ ਮਰੋੜ ਦੋ, ਰੱਖਣਾ ਖੁੱਲ ਜੂ, ਫਿਰ ਬੰਦਾ ਦੂਜੇ ਪਾਸੇ ਹੱਥ ਪਾ ਲੂ। ਇਹਦੇ ਵਿੱਚ ਨੇ ਦੋ ਮੂੰਹ, ਇਹਦੇ ਵਿੱਚ ਨੇ ਆ ਦੇਖ, ਆ ਦੇਖੋ, ਪਹਿਲਾਂ ਨੇ ਆ ਪਏ ਨੇ, ਇਹ ਰੀਬਨ ਹੋਰ ਨੇ, ਸਬੂਤ ਮਿਲ ਗਿਆ, ਸਿਆਣੇ ਹੋ ਗਏ। ਮਹੀਨੇ ਦੀਆਂ ਛੁੱਟੀਆਂ ਮਿਲ ਜਾਂਦੀਆਂ ਨੇ। ਮੇਰਾ ਭਰਾ ਭਾਣਜਾ ਕੇ ਮੇਰੇ ਕੋਲੇ ਮਿਲਣ ਲੱਗ ਗਿਆ। ਉਹ ਚੌਥੀ ਪੰਜਵੀਂ ਦਾ ਵੈਸੇ ਪੜਦਾ ਨਾ, ਉਹਦਾ ਗੂੰਗਾ ਸਧਾਰਨ ਵਿਚਾਰਾ, ਸਿੱਧਾ ਸਾਦਾ, ਪੜ੍ਹਨ ਵਿੱਚ ਬਹੁਤ ਹੁਸ਼ਿਆਰ ਆ। ਉਹ ਇੱਕ ਦਿਨ ਮੇਰੇ ਕੋਲੇ ਕਹਿੰਦਾ, ਮਾਮਾ ਮੈਂ ਤੈਨੂੰ ਮਿਲਣ ਲੱਗ ਗਿਆ। ਮੈਂ ਕਿਹਾ ਚੰਗਾ ਭਾਣਜਾ, ਵਧੀਆ ਕੰਮ ਕੀਤਾ ਓਏ, ਸਕੂਲ ਦਾ ਕੰਮ ਨਾਲ ਲੈ ਕੇ ਆਇਆ? ਕਹਿੰਦਾ ਮਾਮਾ ਸਕੂਲ ਦਾ ਕੰਮ ਤਾਂ ਮੈਂ ਕਰਕੇ ਵੀ ਆ ਗਿਆ। ਕਹਿੰਦਾ ਮੈਂ ਤਾਂ ਕਾਪੀ ਦਾ ਨਾਲ ਹੀ ਚੱਕ ਲਿਆ। ਮੈਂ ਕਿਹਾ ਚੰਗਾ। ਉਹ ਇੱਕ ਦਿਨ ਰਾਤ ਨੂੰ ਮੈਨੂੰ ਕਰੀ ਜਾਵੇ, ਕਹਿੰਦਾ ਮਾਮਾ, ਕਹਿੰਦਾ ਜੇ ਮੈਂ ਤੇਰੇ ਨਾਲ ਪਊਂਗਾ। ਮੈਂ ਕਿਹਾ ਮੈਨੂੰ ਪਤਾ ਓਏ। ਉਹ ਮੇਰੀ ਬੇਬੇ ਕਹਿੰਦੀ ਤੂੰ ਪਾ ਲਾ। ਚੱਲ ਭਾਈ ਮੇਰੇ ਨਾਲ ਪੈ ਗਿਆ। ਪਹਿਲਾਂ ਤਾਂ ਭਾਈ ਮੈਨੂੰ ਨੀਂਦ ਜੀ ਨਾ ਵੀ, ਜਦੋਂ ਮੈਂ ਸੌਣ ਲੱਗ ਗਿਆ, ਉੱਠ ਕੇ ਮੈਨੂੰ ਕਹਿੰਦਾ ਮਾਮਾ ਮਾਮਾ, ਕਹਿੰਦਾ ਮੈਂ ਪਿਸ਼ਾਬ ਕਰਨਾ। ਮੈਂ ਕਿਹਾ ਭਾਣਜਿਆ ਇਹ ਪੁੱਛਣ ਵਾਲੀ ਗੱਲ ਸੀ? ਮੈਂ ਕਿਹਾ ਉੱਠ ਕੇ ਕਰ ਲਾ। ਆ ਮੈਂ ਕਿਹਾ ਬੈਠ ਕੇ ਤਾਂ ਬਾਹਰ ਖੋਲ ਲਾ, ਨਾਲ ਇਹਦੇ ਲਾਈਟ ਆ, ਸੁੱਚਾ ਚਾਨਣ ਕਰ ਲਈ, ਬਾਹਰ ਨਾ ਭੱਜ, ਕੋਈ ਕੁੱਤਾ ਬਿੱਲਾ ਫੜ ਲੂ। ਮੈਂ ਕਿਹਾ ਭਾਈ ਬਾਹਰ ਛੱਡ ਕੇ ਕਰ ਲਈ। ਕਹਿੰਦਾ ਮਾਮਾ ਚੰਗਾ। ਆ ਕੇ ਮੇਰੇ ਨਾਲ ਪੈ ਗਿਆ। ਕਹਿੰਦਾ ਮਾਮਾ ਪਿਸ਼ਾਬ ਕਰਿਆ ਆ। ਮੈਂ ਕਿਹਾ ਭਾਣਜਾ ਲਾਈਟ ਲਾ ਲਈ ਸੀਗੀ? ਮੈਨੂੰ ਕਹਿੰਦਾ ਮਾਮਾ, ਕਹਿੰਦਾ ਮੈਂ ਜਦੋਂ ਬੈਠ ਕੇ ਤਾਂ ਬਾਹਰ ਖੋਲ੍ਹਿਆ ਨਾ, ਕਹਿੰਦਾ ਬੱਲੇ ਤਾਂ ਆਪ ਤੇ ਵੀ ਜਗ ਪਿਆ। ਉਹ ਮੈਂ ਕਿਹਾ ਮੈਥੋਂ ਤਾਂ ਕਦੇ ਜਗ੍ਹਾ ਨਹੀਂ ਗਾ ਓਏ। ਮੈਂ ਤਾਂ ਭਰਾਵੋ ਸੋਚੀ ਪੈ ਗਿਆ। ਮੈਂ ਕਿਹਾ ਰਾਤੇ ਰਾਤ ਇਹ ਕਿਹੜਾ ਸਿਸਟਮ ਤਿਆਰ ਹੋ ਗਿਆ ਬਈ? ਜਦੋਂ ਮੈਂ ਤੜਕੇ ਉੱਠ ਕੇ ਦੇਖਿਆ, ਮੇਰਾ ਸਾਲਾ ਫਰਿੱਜ 'ਚ ਮੂੰਹ ਆਇਆ। ਸਰ ਜੀ ਹੁਣ ਇੱਕ ਮਿੰਟ, ਦਸਾਂ ਦਾ ਨੋਟ ਦਿਓ ਜੀ, ਦਸਾਂ ਦਾ ਨੋਟ ਦਿਓ, ਤੁਹਾਡਾ ਨੋਟ ਵਾਪਸ ਕਰ ਦਾਂਗੇ। ਲਓ ਭਰਾਵੋ, ਆਪਣਾ ਬਾਪੂ ਸੀ ਅਨਪੜ੍ਹ, ਪਾ ਗਿਆ ਡੇਰੇ। ਡੇਰੇ ਵਿੱਚ ਇੱਕ ਬਾਬਾ ਆ ਕੇ ਬਹਿ ਗਿਆ। ਉਹਨੇ ਹੋਕਾ ਦਿੱਤਾ, ਕਹਿੰਦਾ ਮੈਂ ਸੱਠਾ ਦਿੰਦਾ ਭਰਾਵੋ, ਦਸ ਰੁਪਏ ਲਾਓ, ਤੜਕੇ ਨੂੰ ਇੱਕ ਹਜ਼ਾਰ ਕਮਾਓ, ਕੰਮ ਕਰਨ ਦੀ ਲੋੜ ਨਹੀਂ। ਸਾਡਾ ਬਾਪੂ ਡੇਰੇ 'ਚ ਵਗ ਗਿਆ। ਬਾਬਾ ਕੱਲ੍ਹ ਨੂੰ ਨੰਬਰ ਕੀ ਆਊਗਾ? ਮੈਂ ਦਸ ਰੁਪਏ ਲਾਉਂਗਾ। ਬਾਬਾ ਕਹਿੰਦਾ ਭਗਤਾ ਪਹਿਲਾਂ ਦਾਰੂ ਦੀ ਬੋਤਲ ਲੈ ਕੇ ਆਓ, ਅਸੀਂ ਦਾਰੂ ਪੀ ਕੇ ਦੱਸਾਂਗੇ। ਹੁਣ ਤੁਸੀਂ ਸੋਚੋ ਭਰਾਵੋ, ਜਿਹੜਾ ਬਾਬਾ ਦਾਰੂ ਸਾਤੋਂ ਮੰਗ ਕੇ ਪੀਂਦਾ, ਸਾਨੂੰ ਨੰਬਰ ਕੀ ਦੇ ਦੂ? ਜੇ ਬਾਬਾ ਨੰਬਰ ਦਿੰਦਾ ਹੁੰਦਾ ਨਾ, ਫਿਰ ਆਪ ਹੀ ਲਾ ਲਿਆ ਕਰੇ। ਬਾਬਾ ਮੇਰੇ ਕੋਲ ਦਸ ਰੁਪਏ ਨੇ, ਇਹਦੀ ਬੋਤਲ ਤਾਂ ਆਉਂਦੀ ਨਹੀਂ। ਬਾਬਾ ਕਹਿੰਦਾ ਚਮਤਕਾਰ ਦਿਖਾਵਾਂ, ਇਹਦੀਆਂ ਕਈ ਬੋਤਲਾਂ ਮੰਗਾਵਾਂ? ਕਹਿੰਦਾ ਬਾਬਾ ਜੀ ਚਮਤਕਾਰ ਦਿਖਾਓ। ਲਓ ਭਰਾਵੋ ਦੇਖੋ ਬਾਬੇ ਨੇ ਚਮਤਕਾਰ ਕਿਵੇਂ ਦਿਖਾਇਆ।
ਬਾਬੇ ਦੇ ਹੱਥ ਵਿੱਚ ਇੱਕ ਡੰਡਾ ਸੀ, ਉਹਨੇ ਉੱਤੇ ਡੰਡਾ ਲਾ ਕੇ ਡੰਡਾ ਪਰਾਂ ਚਲਾ ਕੇ ਮਾਰਿਆ, ਮੈਂ ਹੀ ਮਾਰਿਆ। ਐ ਫੜ ਕੇ ਨੋਟ ਨੂੰ ਭਰਾਵੋ ਐ ਕੀਤਾ ਜਾਂਦਾ। ਫਿਰ ਉਹਦੀ ਐ ਤਹਿ ਲਾਈ ਜਾਂਦੀ ਆ। ਤਹਿ ਦਾ ਮਤਲਬ ਇਹ ਹੁੰਦਾ ਭਰਾਵੋ, ਉਹਨੇ ਗੁੱਛ ਮੁੱਛ ਕਰਕੇ ਨੋਟ ਛੋਟਾ ਜਿਹਾ ਕਰ ਲਿਆ। ਛੋਟੇ ਦਾ ਮਤਲਬ ਇਹ ਹੁੰਦਾ ਭਰਾਵੋ, ਇਹਨੂੰ ਕਿਧਰੇ ਲੁਕਾਊਗਾ। ਕਹਿੰਦਾ ਮਾਰ ਦਿਓ ਫੂਕ। ਸਾਡੇ ਬਾਪੂ ਨੇ ਫੂਕ ਮਾਰੀ, ਬਾਬੇ ਨੇ ਨੋਟ ਨੂੰ ਐ ਕਰਕੇ ਦੇਣਾ ਸ਼ੁਰੂ ਕੀਤਾ। ਉਹ ਕਹਿੰਦਾ ਬਾਬਾ ਤੂੰ ਤਾਂ ਕਮਾਲ ਕਰਤੀ ਬਈ। ਕਹਿੰਦਾ ਬੋਲ ਤੇਰਾ ਭਗਤਾ ਨੋਟ, ਬੋਲੋ ਕਿੰਨੇ ਦਾ ਬਣ ਗਿਆ? ਇਹ ਨੋਟ ਉਹਨਾਂ ਲੋਕਾਂ ਦੇ ਇੱਥੇ ਲੁਕੋਏ ਹੁੰਦੇ ਆ ਭਰਾਵੋ। ਉਹ ਬੰਦਾ ਅਦਲਾ ਬਦਲੀ ਆਪ ਨੂੰ ਕਰਕੇ ਦਿਖਾ ਗਿਆ ਸੀਗਾ। ਹੁਣ ਉਹਨੇ ਭੱਜ ਕੇ ਡੰਡਾ ਚੱਕ ਲਿਆ। ਜੇ ਡੰਡਾ ਛੋਟਾ ਹੋਵੇ ਗੀਜੇ ਵਿੱਚ ਪਾ ਲਓ, ਨਾਲ ਨੋਟ ਪਾ ਲਓ। ਜੇ ਡੰਡਾ ਵੱਡਾ ਗਾ ਬੈਗ ਵਿੱਚ ਧਰ ਦਿਓ, ਨਾਲ ਨੋਟ ਧਰ ਦਿਓ। ਹੁਣ ਤੁਹਾਡੇ ਘਰੇ ਕੋਈ ਬਾਬਾ ਕੀ ਗੱਲ ਕਹੇ, ਮੈਂ ਦਸ ਤੋਂ ਦੋ ਹਜ਼ਾਰ ਦਾ ਨੋਟ ਬਣਾ ਦਿੰਦਾਗਾ, ਭਾਵੇਂ ਦੀ ਵੇਲੇ ਕੁ ਵੇਲੇ ਤੁਹਾਡੇ ਘਰੇ ਮੈਂ ਆਵਾਂ। ਆਦੇ ਮਾਪਿਆਂ ਨੂੰ ਦੱਸੋ ਕਦੇ ਬੇਬੇ ਇਹ ਲੋਕ ਠੱਗ ਹੁੰਦੇ ਆ, ਇਹ ਕੁਛ ਨਹੀਂ ਬਣਾ ਸਕਦੇ, ਆਪਾਂ ਮਿਹਨਤ ਕਰਕੇ ਅੱਗੇ ਵਧਾਂਗੇ। ਉਹ ਕਹਿੰਦਾ ਬੱਚਾ ਅਸੀਂ ਠੱਗ ਨਹੀਂ ਹੁੰਦੇ, ਅਸੀਂ ਬਣਾ ਦਿੰਦੇ ਆ। ਕਦੇ ਬਾਬਾ ਦੋ ਹਜ਼ਾਰ ਦਾ ਨੋਟ ਤਾਂ ਦੂਰ ਆ, ਆ ਫੜ ਦਸ ਰੁਪਏ, ਇਹਦਾ ਸੌ ਦਾ ਨੋਟ ਬਣਾ ਕੇ ਦਿਖਾ, ਤੈਨੂੰ ਮੈਂ ਮੰਨ ਜੂ। ਉਹ ਕਹਿੰਦਾ ਬੱਚਾ ਮੈਂ ਸੌ ਦਾ ਨੋਟ ਤਾਂ ਬਣਾ ਦੂੰ, ਤੈਂ ਨਹੀਂ ਮੰਨਣਾ। ਕਹਿੰਦੇ ਬਾਬਾ ਹੋ ਜਾ ਤਿਆਰ। ਇੱਕ ਨੋਟ ਭਰਾਵੋ ਸੌ ਦਾ ਤੁਹਾਡੇ ਕੋਲੇ ਹੋਣਾ ਚਾਹੀਦਾ। ਜਿਹੜਾ ਤੁਹਾਡੇ ਕੋਲੇ ਸੌ ਦਾ ਨੋਟ ਹੋਊ ਨਾ, ਉਹਦੇ ਲਿਖੇ ਹੁੰਦੇ ਆ ਨੰਬਰ, ਉਹਨੂੰ ਨੰਬਰ ਲਿਖ ਕੇ ਦੇ ਦਿਓ। ਕਦੇ ਬਾਬਾ ਇੰਨੇ ਨੰਬਰ ਦਾ ਨੋਟ ਬਣਾ ਕੇ ਦਿਖਾ, ਫਿਰ ਉਹ ਤੋਂ ਬਣਦਾ ਨਹੀਂ, ਫਿਰ ਉਹ ਤੋਂ ਫਿਰ ਉਹ ਤੋਂ ਬਣਦਾ ਕਿਉਂ ਨਹੀਂ? ਇਹਦਾ ਕੀ ਕਾਰਨ ਆ ਭਾਈ? ਇਹਦਾ ਕਾਰਨ ਇਹ ਹੁੰਦਾ ਭਰਾਵੋ, ਦੂਰੇ ਨੰਬਰ ਦਾ ਨੋਟ ਨਹੀਂ ਹੁੰਦਾ, ਦੂਰੇ ਨੰਬਰ ਦਾ। ਠੀਕ ਆ ਲਓ ਜੀ, ਫੜਾਓ ਕਿਹਦਾ ਨੋਟ ਆ ਜੀ? ਕਿਉਂਕਿ ਮਰਨਾ ਸੱਚ ਆ। ਜਿਹੜੇ ਬੰਦੇ ਨੂੰ ਇਹ ਪਤਾ ਲੱਗ ਜੇ ਵੀ ਆਪਾਂ ਇੱਕ ਦਿਨ ਮਰਨਾ, ਬੰਦਾ ਰੱਖੇ ਯਾਦ, ਫਿਰ ਉਹ ਬੰਦਾ ਚੰਗੇ ਕੰਮ ਕਰਦਾ ਵੀ ਲੋਕ ਮੈਨੂੰ ਮਰੇ ਹੋਏ ਤੋਂ ਬਾਅਦ ਯਾਦ ਕਰਨ। ਕਈਆਂ ਦੇ ਮਨ ਵਿੱਚ ਇਹ ਰਹਿੰਦਾ ਵੀ ਆਪਾਂ ਤਾਂ ਮਰਦੇ ਨਹੀਂ, ਆਪਾਂ ਤਾਂ ਲੋਕਾਂ ਦੇ ਭੋਗ ਤੇ ਜਾਇਆ ਕਰਾਂਗੇ। ਤੁਸੀਂ ਭਰਾਵੋ ਜਦੋਂ ਕਿਸੇ ਦੇ ਭੋਗ ਤੇ ਜਾਂਦੇ ਹੋ, ਗੁਰਦੁਆਰੇ, ਡੇਰੇ ਜਾਂ ਕਿਸੇ ਦੇ ਘਰੇ, ਉੱਥੇ ਤੁਹਾਡੇ ਜੋੜੇ, ਚੱਪਲਾਂ, ਬੂਟ ਚੱਕਿਆਂ ਦੇ ਬੋਲੋ। ਅੱਜ ਤੋਂ ਬਾਅਦ ਤੁਹਾਡੇ ਕਿਸੇ ਦੇ ਜੋੜੇ ਵੀ ਨਹੀਂ ਚੱਕੇ ਜਾਂਦੇ, ਮੇਰੇ ਨਹੀਂ ਜੋੜੇ ਕਿਤੇ ਚੱਕੇ ਗਏ। ਤੁਸੀਂ ਜੋੜੇ ਮੇਰੇ ਵਾਂਗੂ ਲਾ ਕੇ ਜਾਇਆ ਕਰੋ। ਆਹ ਦੇਖੋ, ਇੱਕ ਜੋੜਾ ਇੱਥੇ ਲੁਕੋ ਦੋ, ਇੱਕ ਜੋੜਾ ਗਾਹਾਂ ਜਾ ਕੇ। ਠੀਕ ਆ ਬਈ। ਫਿਰ ਸਿਆਣੇ ਲੋਕ ਕੀ ਕਹਿੰਦੇ ਆ ਬਈ? ਸਿਆਣੇ ਲੋਕ ਭਰਾਵੋ ਇਹ ਗੱਲ ਕਹਿੰਦੇ ਆ, ਕਹਿੰਦੇ ਮਾੜੀ ਸੰਗਤ ਨਾਲੋਂ ਇਕੱਲੇ ਬੰਦਾ ਚੰਗਾ। ਭਰਾਵੋ ਮਾੜੇ ਬੰਦੇ ਦਾ ਸਾਥ ਨਹੀਂ ਕਰਨਾ ਚਾਹੀਦਾ। ਉਹ ਕਿਵੇਂ? ਸਾਡੇ ਇੱਕ ਡਾਕਟਰ ਆ ਮਾਨਸਾ ਛੇਵੀਂ, ਮੈਂ ਉਹਦੇ ਕੋਲੇ ਦਵਾਈ ਲੈਣ ਗਿਆ, ਮੈਂ ਉਹਨੂੰ ਕਦੋਂ ਨਿੱਕਾ ਨਿੱਕਾ ਆਈਟਮ ਕਰਕੇ ਦਿਖਾਈ ਗਿਆ ਸੀ। ਮੈਨੂੰ ਕਹਿੰਦਾ ਕੰਮ ਬਹੁਤ ਵਧੀਆ ਭਾਈ ਤੇਰਾ, ਤੀਹ ਰੁਪਏ ਦੀ ਦਵਾਈ ਬਣ ਗਈ, ਤੀਹ ਰੁਪਏ ਮੈਂ ਤੈਨੂੰ ਛੱਡਤੇ, ਤੁਸੀਂ ਜਾਓ। ਫਿਰ ਮੈਨੂੰ ਕਹਿੰਦਾ ਭਾਈ ਮੇਰੀ ਗੁੱਡੀ ਦਾ ਵਿਆਹ ਗਾ, ਤੂੰ ਪੈਲਸ ਦੇ ਵਿੱਚ ਵਿਆਹ ਜੀ। ਮੈਂ ਕਿਹਾ ਜੀ ਆ ਜੂ। ਤੈਂ ਕਹਿੰਦਾ ਕੋਈ ਸਲਾਮੀ ਸਲੂਮੀ ਨਹੀਂ ਦੇਣੀ ਤੈਨੂੰ, ਮੈਂ ਸੌ ਦੋ ਸੌ ਰੁਪਇਆ ਕੋਲੋਂ ਦੇ ਕੇ ਮੁੜੂੰ, ਤੂੰ ਗਰੀਬ ਬੰਦਾ। ਮੈਂ ਕਿਹਾ ਚੰਗਾ ਜੀ। ਮੈਂ ਸਾਡੇ ਪਿੰਡ ਇੱਕ ਮੁੰਡਾ ਹੋਰ ਤਿਆਰ ਕਰ ਲਿਆ ਵੀ ਚੱਲ ਉੱਥੇ ਇਕੱਲੇ ਕੀ ਕਰਾਂਗੇ।
ਮੈਂ ਕਿਹਾ ਮੰਦਰੀ ਓਏ, ਪੈਲਸ ਦੇ ਵਿੱਚ ਵਿਆਹ ਚੱਲੀਏ? ਕਹਿੰਦਾ ਚਾਚਾ ਵਗ ਚੱਲਦੇ ਆ। ਮੈਂ ਕਿਹਾ ਪਾ ਲੈ ਕੱਪੜੇ। ਅਸੀਂ ਅੱਡੇ ਤੇ ਖੜ ਗਏ। ਸਾਡੇ ਪਿੰਡੋਂ ਇੱਕ ਮੁੰਡਾ ਹੋ ਰਿਹਾ, ਮੈਨੂੰ ਕਹਿੰਦਾ ਕਿੱਥੇ ਜਾਣਾ ਓਏ? ਮੈਂ ਕਿਹਾ ਕਾਲਿਆ ਓਏ, ਮੈਂ ਤੈਨੂੰ ਘਰੇ ਭਾਲ ਕੇ ਲੈ ਕੇ, ਤੂੰ ਤਾਂ ਮੈਨੂੰ ਮਿਲਿਆ ਨਹੀਂ, ਤੈਨੂੰ ਵਿਆਹ ਲੈ ਕੇ ਜਾਣਾ ਸੀ। ਹੁਣ ਮੈਂ ਕਿਹਾ ਭਰਾਵਾ ਮੈਂ ਤਾਂ ਮੰਦਰੀ ਨੂੰ ਤਿਆਰ ਕਰ ਲਿਆ, ਆ ਬੈਠੇਗਾ ਮੰਦਰੀ। ਕਾਲਾ ਮੈਨੂੰ ਕਹਿੰਦਾ ਉਰੇ ਆ, ਉਰੇ ਆ ਚਾਚਾ। ਮੈਂ ਕਿਹਾ ਕੀ ਆ? ਮੈਨੂੰ ਪਰਾਂ ਲੈ ਕਹਿੰਦਾ ਚਾਚਾ ਇਹ ਬੰਦਾ ਚੋਰ ਆ, ਇਹਨੂੰ ਤੂੰ ਨਾਲ ਲੈ ਕੇ ਜਾਣਾ। ਮੈਂ ਕਿਹਾ ਕਾਲਿਆ, ਮੈਂ ਚੋਰੀ ਕਰਦੇ ਕਿਤੇ ਬੰਦਾ ਦੇਖਿਆ ਤਾਂ ਹੈ ਨਹੀਂਗਾ, ਹੁਣ ਮੈਨੂੰ ਮੋੜ ਦੇਣੀਆਂ ਲੈ ਕੇ ਜਾਊਂ, ਤੂੰ ਮੈਨੂੰ ਦੱਸਤਾ ਚੱਲ ਮੈਂ ਬੰਦੇ ਦੀ ਨਿਗਾਹ ਰੱਖੂੰਗਾ। ਉਹੀ ਗੱਲ ਭਰਾਵੋ, ਉਹ ਬੰਦਾ ਚੋਰ ਸੀ। ਜਦੋਂ ਅਸੀਂ ਪੈਲਸ ਦੇ ਵਿੱਚ ਵਿਆਹ ਵੜ ਗਏ, ਉਹਨੇ ਜਾਣ ਸਾਰੀ ਨਾ ਚਾਰ ਚਮਚੇ ਲੁਕੋ ਲਏ। ਮੇਰੀ ਪੈ ਗਈ ਭਰਾਵੋ ਨਿਗਾਹ। ਮੈਂ ਕਿਹਾ ਚਾਰ ਚਮਚੇ ਲੁਕੋ ਗਿਆ, ਇਹਨੂੰ ਇੱਥੇ ਬੈਠਣ ਦੇ ਖੇਡੀ ਜਾਂਦੇ। ਮੈਂ ਕਿਹਾ ਇਹ ਬੰਦਾ ਚੋਰ ਆ। ਮੈਂ ਕਿਹਾ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ, ਤੂੰ ਆ ਗਿਆ ਭਾਈ? ਮੈਂ ਕਿਹਾ ਜੀ। ਚਾਹ ਪਾਣੀ ਪੀ ਲਿਆ? ਮੈਂ ਖੜ ਜਾਓ ਜੀ, ਖੜੋ ਜੀ। ਕਹਿੰਦਾ ਕੀ ਆ? ਮੈਂ ਕਿਹਾ ਡਾਕਟਰ ਸਾਹਿਬ ਜੀ ਇੱਕ ਫਿਰ ਅੱਜ ਤੁਹਾਨੂੰ ਮੈਂ ਜਾਦੂ ਦਿਖਾ ਦਿਆਂ। ਉਹ ਕਹਿੰਦਾ ਭਾਈ ਤੈਨੂੰ ਸੱਦਿਆ ਕਿਹਨੇ ਆ? ਜਾਦੂ ਦਿਖਾਓ, ਇਸ ਕਰਕੇ ਤੈਨੂੰ ਸੱਦਿਆਗਾ। ਮੈਂ ਕਿਹਾ ਜੇ ਫਿਰ ਅੱਜ ਇੱਕ ਜਾਦੂ ਦਿਖਾਵਾਂਗੇ ਜੀ। ਕਹਿੰਦੇ ਇੱਕ ਦਿਖਾ ਦਿਓ। ਮੈਂ ਦਸ ਬਾਰਾਂ ਬੰਦੇ ਇਕੱਠੇ ਕਰ ਲਓ, ਨਾਲੇ ਉਹਨਾਂ ਨੂੰ ਪਤਾ ਲੱਗ ਜੂਗਾ। ਉਹਨੇ ਪੰਦਰਾਂ ਵੀਹ ਬੰਦੇ ਇਕੱਠੇ ਕਰ ਲਏ। ਉਹ ਦਿਨੇਸ਼, ਉਹ ਉਰੇ ਆਓ ਭਾਈ, ਤੁਹਾਨੂੰ ਕੋਈ ਜਾਦੂ ਦਿਖਾਈਏ, ਮੁੰਡਾ ਬੁਲਾਇਆ ਮੈਂ। ਮੈਂ ਕਿਹਾ ਡਾਕਟਰ ਸਾਹਿਬ ਮੈਨੂੰ ਚਾਰ ਚਮਚੇ ਲੈ ਕੇ ਆਓ। ਕਹਿੰਦਾ ਕੀ ਕਰਨਾ? ਮੈਂ ਕਿਹਾ ਜਾਦੂ ਦਿਖਾ ਦਾਂਗੇ ਜੀ। ਚਾਰ ਚਮਚੇ ਲੈ ਕੇ ਉਹਨਾਂ ਨੇ ਮੈਨੂੰ ਫੜਾਤੇ, ਮੈਂ ਗੀਜੇ 'ਚ ਪਾ ਲਏ। ਮੈਂ ਜੀ ਮੈਂ ਚਾਰ ਚਮਚੇ ਕਿੱਥੇ ਪਾ ਲਏ ਜੀ? ਕਹਿੰਦੇ ਗੀਜੇ 'ਚ। ਮੈਂ ਕਿਹਾ ਫੂਕ ਮਾਰ ਦਿਓ। ਉਹਨਾਂ ਨੇ ਫੂਕ ਮਾਰਤੀ। ਮੈਂ ਕਿਹਾ ਜਿਹੜੇ ਤੁਸੀਂ ਮੈਨੂੰ ਆਹ ਚਾਰ ਚਮਚੇ ਫੜਾਏ ਨਾ ਜੀ, ਹੋ ਕਾਲੇ ਕੁੜਤੇ ਵਾਲਾ ਬੰਦਾ ਬੈਠਾ ਤੇ ਗੀਜੇ 'ਚ ਵੜ ਕੇ, ਇਹ ਉਹਦੇ ਕੋਲੇ ਵਗ ਗਏ ਜੀ, ਕੱਢੋ ਜਾ ਕੇ ਕੱਢੋ। ਉਹਨਾਂ ਨੇ ਜਾਣ ਸਾਰੀ ਜਾ ਕੇ ਚਾਰ ਚਮਚੇ ਭਾਈ ਉਹਦੇ ਗੀਜੇ 'ਚੋਂ ਕੱਢ ਲਏ। ਮੈਨੂੰ ਉੱਥੇ ਖੜ ਕੇ ਇਸ਼ਾਰਾ ਕਰਤਾ, ਕਹਿੰਦੇ ਜੀ ਆ ਗਏ ਓਏ, ਆ ਗਏ ਭਾਈ। ਉਹ ਜਿਹੜੇ ਮੇਰੇ ਕੋਲੇ ਸੀ ਉਹ ਮੈਂ ਆਪਦੇ ਘਰੇ ਲਿਆਇਆ।
ਜੀ ਦੋਸਤੋ, ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਤੇ ਮਿਲਾਂਗੇ ਇੱਕ ਨਵੀਂ ਵੀਡੀਓ ਨੂੰ ਲੈ ਕੇ ਵਧੀਆ ਜੀ। ਬਣੇ ਰਹੋ ਸਾਡੇ ਚੈਨਲ ਨਾਲ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਕਮੈਂਟ ਜ਼ਰੂਰ ਕਰ ਦਿਓ ਜੀ, ਇੱਕ ਪਿਆਰਾ ਜਿਹਾ ਤੇ ਲਾਈਕ ਵੀ ਕਰ ਦਿਓ।